ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜਾਇਨ। ਅੱਜ ਦਾ ਡਿਜਾਇਨ ਆਪਾਂ ਬਣਾ ਰਹੇ ਸੀਗੇ ਇਸ ਤਰ੍ਹਾਂ ਦਾ। ਦੇਖੋ ਕਿੰਨਾ ਸੋਹਣਾ ਲੱਗਦਾ। ਜਿਵੇਂ ਆਪਣੇ ਕੋਲੇ ਬਚੇ ਖੁਚੇ ਰੰਗ ਪਏ ਆ ਜੀ, ਹੈਗਾ ਰੈੱਡ, ਲਾਲ ਕਲਰ ਹੈ ਵਿੱਚ ਇਹਦੇ, ਇਸ ਤਰ੍ਹਾਂ ਦਾ ਗੁਲਾਬੀ ਦਿਸਦਾ ਅਤੇ ਕੈਮਰੇ 'ਚ ਕਲਰ ਇਸ ਤਰ੍ਹਾਂ ਦਾ ਆਈ ਜਾਂਦਾ। ਅਤੇ ਜਿਵੇਂ ਆਪਣੇ ਕੋਲੇ ਬਚੇ ਖੁਚੇ ਰੰਗ ਪਏ ਹੁੰਦੇ, ਆਪਾਂ ਇਸ ਤਰ੍ਹਾਂ ਦੇ ਛੋਟੇ ਛੋਟੇ ਡਿਜ਼ਾਇਨ ਪਾ ਕੇ ਬੱਚਿਆਂ ਵਾਸਤੇ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾ ਸਕਦੇ ਹਾਂ। ਅਤੇ ਆਪਾਂ ਅੱਜ ਬਣਾਇਆ ਇਹ ਸੋਹਣਾ ਜਿਹਾ ਡਿਜ਼ਾਇਨ ਅਤੇ ਆਪਾਂ ਤੁਹਾਨੂੰ ਇਸੇ 'ਤੇ ਦੱਸ ਦਿੰਦੇ ਹਾਂ ਕਿ ਆਪਾਂ ਇਹ ਕਿਵੇਂ ਬਣਾਇਆ। ਹੁਣ ਆਪਾਂ ਜਿਵੇਂ ਆਹ ਨੀਚੇ ਵਾਲੇ ਫਸਟ ਵਾਲਾ ਡਿਜ਼ਾਇਨ ਸਟਾਰਟ ਕੀਤਾ ਸੀ, ਉਹ ਵਾਲਾ ਇੱਥੇ ਹੋਊਗਾ ਅਤੇ ਉਹ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਅਤੇ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਲਿਓ ਜੀ। ਅਤੇ ਡਿਜ਼ਾਇਨ ਬਹੁਤ ਸੋਹਣੇ ਹੁੰਦੇ ਜੀ, ਮੇਰੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰਿਆ ਕਰੋ ਜੀ। ਪਿਛਲੀਆਂ ਵੀਡੀਓ ਨੂੰ ਤੁਸੀਂ ਬਹੁਤ ਬਹੁਤ ਪਿਆਰ ਦਿੱਤਾ, ਅੱਗੇ ਆਉਣ ਵਾਲੀਆਂ ਵੀਡੀਓ ਜਿਹੜੀਆਂ ਆਉਣਗੀਆਂ ਹੁਣ ਉਹਨਾਂ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਅਤੇ ਚਲੋ ਜੀ, ਆਪਾਂ ਬਣਾਉਣਾ ਦੱਸਦੇ ਹਾਂ ਤੁਹਾਨੂੰ ਡਿਜ਼ਾਇਨ ਕਿ ਆਪਾਂ ਫਸਟ ਵਾਲੇ ਜਿਹੜੇ ਆਹ ਕੁੰਡੇ ਪਾਏ ਆ, ਇਹ ਕਿੰਨੇ 6-6 ਕੁੰਡੇ ਆ ਸਾਰੇ ਜੀ। ਇਹ ਆਪਾਂ 6-6 ਕੁੰਡੇ ਰੱਖਣੇ, 6 ਹੀ ਇੱਧਰ ਆ, 6 ਵਾਲੇ ਆਹ ਅਤੇ 6-6 ਹੀ ਆ ਜੀ ਸਾਰੇ। ਆਹ ਦੋ ਕੁੰਡੇ ਵਿੱਚ ਲਾ ਕੇ ਵੀ 6-6 ਕੁੰਡਿਆਂ ਦੇ ਹਿਸਾਬ ਨਾਲ ਹੀ ਕੁੰਡੇ ਪਾਉਣੇ ਆ ਜੀ ਆਪਾਂ। ਅਤੇ ਚਲੋ ਜੀ, ਆਪਾਂ ਦੱਸਦੇ ਹਾਂ ਤੁਹਾਨੂੰ ਬਣਾਉਣਾ ਡਿਜ਼ਾਇਨ। ਫਸਟ ਵਾਲਾ ਕੁੰਡਾ ਆਪਾਂ ਉਤਾਰ ਲਿਆ, 1 2 3 4 ਅਤੇ 5। ਇੱਥੇ ਆਪਾਂ 5 ਕੁੰਡੇ ਬਣਾਏ ਆ ਜੀ ਸਿੱਧੇ, ਇਹਦੇ ਸਣੇ 6। ਆਹ ਵਾਲੇ ਦੋ ਕੁੰਡੇ ਆ ਜਿਹੜੇ, ਇਹ ਆਪਾਂ ਰੈੱਡ ਕਲਰ ਨਾਲ ਬਣਾ ਲੈਣੇ ਆ। ਮੈਂ ਤੁਹਾਨੂੰ ਫੇਰ ਦੱਸ ਦਿੰਦੀ ਹਾਂ ਵੀ ਲਾਲ ਕਲਰ ਹੈ, ਵੈਸੇ ਇਹਦੇ ਵਿੱਚ ਪਿੰਕ ਦਿਸੀ ਜਾਂਦਾ ਅਤੇ ਕੋਈ ਵੀ ਰੰਗ ਪਾ ਸਕਦੇ ਹਾਂ ਆਪਾਂ ਇਹ। ਅੱਗੇ ਫਿਰ ਆਪਾਂ 3 4 5, ਹੁਣ ਆਪਣੇ ਕੋਲੇ ਆ ਗਏ ਜੀ ਇਹ 6 ਕੁੰਡੇ। ਦੋ ਕੁੰਡੇ ਆਪਾਂ ਰੈੱਡ ਦੇ ਬਣਾ ਲੈਣੇ ਆ।
ਅਗਲੇ ਦੋ ਕੁੰਡੇ ਆਪਾਂ ਫਿਰ ਰੈੱਡ ਦੇ ਬਣਾ ਲਏ। 1, 2, 3, 4, 5 ਤੇ 6। ਇੱਧਰ ਆਪਣੇ ਪੰਜ ਸਾਈਡਾਂ 'ਤੇ ਆਪਾਂ ਪੰਜ ਪੰਜ ਕੁੰਡੇ ਰੱਖਣੇ ਆ, ਵਿੱਚ ਬਲੈਕ ਵਾਲੇ 6 6 ਰੱਖਣੇ ਆ ਤੇ ਦੋ ਦੋ ਕੁੰਡੇ ਰੈੱਡ। 8 8 ਕੁੰਡੇ ਹੋ ਗਏ ਜੀ ਆਪਣੇ ਇਹ ਡਿਜ਼ਾਈਨ ਦੇ। ਰੈੱਡ ਤੋਂ ਬਿਨਾਂ ਆਪਣੇ 6 6 ਕੁੰਡੇ ਆ, ਪੰਜ ਆਪਾਂ ਇੱਧਰ ਪਾਉਣੇ ਆ, ਪੰਜ ਹੀ ਇੱਧਰ ਪਾਉਣੇ ਆ, ਤਾਂ ਡਿਜ਼ਾਈਨ ਬਿਲਕੁਲ ਸੈੱਟ ਹੋ ਜਾਂਦਾ ਜੀ। ਦੇਖੋ, ਇੱਕ ਇੱਕ ਕੁੰਡਾ ਹੀ ਸਾਈਡ 'ਤੇ ਬਚਦਾ ਆਪਾਂ ਨੂੰ ਆਹ ਪੱਤੀ ਬਣਾਉਣ ਵਾਸਤੇ। ਤੇ ਦੋ ਦੋ ਕੁੰਡੇ ਆਪਾਂ ਰੈੱਡ ਵਾਲੇ ਪਾਉਣੇ ਆ। ਕੁੰਡਿਆਂ ਜਿਹੜੇ ਆਪਾਂ ਕੁੰਡਿਆਂ ਦਾ ਤੁਹਾਨੂੰ ਹਿਸਾਬ ਦੱਸਿਆ ਜੀ, 6 6 ਕੁੰਡਿਆਂ ਦੇ ਹਿਸਾਬ ਨਾਲ ਹੀ ਪਾਉਣੇ ਆ। ਜਾਂ ਦੇਖੋ ਜੀ, ਆਹ ਵੀ ਆਪਣੇ ਵਿੱਚ ਰਲ ਜਾਣਗੇ ਤਾਂ 6 ਕੁੰਡੇ ਹੋ ਗਏ ਤਿੰਨ ਦੇ। ਜੇ ਆਪਾਂ 6 6 ਕੁੰਡਿਆਂ ਦੇ ਹਿਸਾਬ ਨਾਲ ਡਿਜ਼ਾਈਨ ਪਾਵਾਂਗੇ ਤਾਂ ਆਪਣਾ ਕੁੰਡੇ ਪਾਵਾਂਗੇ ਤਾਂ ਡਿਜ਼ਾਈਨ ਆਪਣੇ ਆਪ ਹੀ ਸੈੱਟ ਹੋ ਜਾਊਗਾ ਜੀ। ਹੁਣ ਆਪਾਂ ਆ ਗਏ ਜੀ ਉਲਟੇ ਪਾਸੇ। ਪੰਜ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ। ਧਾਗਾ ਹੁਣ ਆਪਾਂ ਇਸ ਤਰ੍ਹਾਂ ਲਵਾਂਗੇ ਵਲ, ਲਾਲ ਵਾਲਾ ਧਾਗਾ ਆਪਾਂ ਪਿੱਛੇ ਕਰਕੇ ਤੇ ਇਹਨਾਂ ਨੂੰ ਕੁੰਡਿਆਂ ਨੂੰ ਸਿੱਧੇ ਬਣਾ ਲਵਾਂਗੇ ਜੀ ਇੱਧਰੋਂ। ਫਿਰ ਧਾਗਾ ਅੱਗੇ ਕਰਾਂਗੇ ਤਾਂ ਆਪਾਂ ਕਾਲੇ ਰੰਗ ਨਾਲ 6 ਕੁੰਡੇ ਉਲਟੇ ਬਣਾ ਲਾਂਗੇ। ਕਾਲੇ ਕੁੰਡੇ ਜਿਹੜੇ ਆਪਾਂ ਸਾਰੇ ਉਲਟੇ ਹੀ ਬਣਾਉਣੇ ਆ। ਜਿਹੜੇ ਆਪਾਂ ਲਾਲ ਰੰਗ ਦੇ ਪਾਏ ਆ, ਇਹਨਾਂ ਨੂੰ ਆਪਾਂ ਸਿੱਧੇ ਬਣਾ ਲੈਣਾ ਉਲਟੇ ਪਾਸੇ। ਲਾਸਟ ਵਾਲੇ ਪੰਜ ਕੁੰਡੇ ਵੀ ਆਪਾਂ ਉਲਟੇ ਬਣਾ ਲੈਣੇ ਆ। ਛੇਵਾਂ ਕੁੰਡਾ ਵੀ ਆਪਾਂ ਉਲਟਾ ਬਣਾ ਲਿਆ।
ਹੁਣ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ, 2, 3, 4 ਕੁੰਡੇ ਬਣਾਵਾਂਗੇ ਜੀ ਆਪਾਂ ਕਾਲੇ ਰੰਗ ਦੇ। ਆਹ ਵਾਲਾ ਕੁੰਡਾ ਬਣਾਵਾਂਗੇ ਆਪਾਂ ਇਸ ਹਰੇ ਰੰਗ ਨਾਲ। ਆਹ ਵਾਲੇ ਕੁੰਡੇ ਆਪਾਂ 2 ਕੁੰਡੇ ਬਣਾ ਲਾਂਗੇ ਕਾਲੇ। ਅਗਲਾ ਕੁੰਡਾ ਫਿਰ ਆਪਾਂ ਇਸ ਰੰਗ ਨਾਲ ਬਣਾ ਲਵਾਂਗੇ। ਇੱਥੇ ਆਪਾਂ 4 ਕੁੰਡੇ ਬਣਾਵਾਂਗੇ ਕਾਲੇ, 2, 3 ਤੇ 4। ਇੱਕ ਕੁੰਡਾ ਹਰੇ ਰੰਗ ਦਾ, 2 ਕੁੰਡੇ ਫਿਰ ਆਪਾਂ ਕਾਲੇ ਬਣਾ ਲਵਾਂਗੇ ਜਿਹੜੇ ਆਪਣੇ ਲਾਲ ਰੰਗ ਦੇ ਆ। ਦੋ ਸਲਾਈਆਂ ਆਪਾਂ ਪਹਿਲਾਂ ਆਹ ਵਾਲੀਆਂ ਪਾਈਆਂ, ਤੀਜੀ ਸਿਲਾਈ ਆਪਣੀ ਇਸ ਨਾਲ ਬਣਦੀ ਆ ਗ੍ਰੀਨ ਨਾਲ। ਤਿੰਨ ਸਲਾਈਆਂ ਪਾ ਲਈਆਂ ਜੀ ਆਪਾਂ। ਹੁਣ ਆਪਾਂ ਆ ਗਏ ਚੌਥੀ ਸਿਲਾਈ 'ਤੇ। ਚੌਥੀ ਸਿਲਾਈ 'ਤੇ ਆਪਾਂ ਆਹ ਕੁੰਡਾ ਗ੍ਰੀਨ ਬਣਾ ਲਵਾਂਗੇ, ਦੋ ਕੁੰਡੇ ਆਪਾਂ ਬਲੈਕ ਬਣਾ ਲਵਾਂਗੇ। ਆਹ ਵਾਲਾ ਕੁੰਡਾ ਵੀ ਆਪਾਂ ਗ੍ਰੀਨ ਬਣਾ ਲਵਾਂਗੇ। 1, 2, 3, 4 ਕੁੰਡੇ ਹੁਣ ਆਪਾਂ ਕਾਲੇ ਬਣਾ ਲਏ। ਅਗਲਾ ਕੁੰਡਾ ਫਿਰ ਆਪਾਂ ਗ੍ਰੀਨ ਬਣਾ ਲਵਾਂਗੇ। ਇੱਥੇ ਹੁਣ ਆਪਣੇ ਕੋਲੇ 2 ਕੁੰਡੇ ਬਣਨਗੇ ਜੀ ਕਾਲੇ ਉਲਟੀ ਸਾਈਡ। ਇਹ ਜਿਹੜਾ ਗ੍ਰੀਨ ਸਲਾਈਆਂ ਪੈਂਦੀਆਂ ਦੋਨਾਂ ਸਲਾਈਆਂ 'ਚ ਡਿਜ਼ਾਈਨ ਪੈਂਦਾ ਉਲਟੀ ਸਿੱਧੀ 'ਚ। ਇੱਥੇ ਆਪਾਂ 4 ਕੁੰਡੇ ਕਾਲੇ ਬਣਾ ਲਵਾਂਗੇ ਉਲਟੇ, ਇੱਕ ਕੁੰਡਾ ਹਰਾ ਬਣਾਵਾਂਗੇ, 2 ਕੁੰਡੇ ਫਿਰ ਕਾਲੇ ਬਣਾ ਲਾਂਗੇ, ਇੱਕ ਫਿਰ ਹਰਾ। ਇੱਥੇ ਆਪਾਂ ਬਣਾਵਾਂਗੇ ਜੀ 4 ਕੁੰਡੇ ਕਾਲੇ, ਇੱਕ ਕੁੰਡਾ ਹਰਾ, ਅਗਲਾ ਕੁੰਡਾ ਵੀ ਆਪਾਂ ਇੱਥੇ ਹਰਾ ਬਣਾ ਲਿਆ। ਆਹ ਵਾਲੇ ਆਪਾਂ ਪਹਿਲਾਂ ਤਿੰਨ ਤਿੰਨ ਬਣਾਏ ਸੀ, ਹੁਣ ਆਪਣੇ ਆਹ ਪਿੰਕ ਵਾਲੇ ਜਿਹੜੇ ਇਹ ਚਾਰ ਬਣ ਜਾਣਗੇ ਇੱਥੇ। ਇਹ ਮੈਂ ਇੱਕ ਵਾਰੀ ਤੁਹਾਨੂੰ ਹੋਰ ਦੱਸ ਦਿੰਨੀ ਆ, ਕਲਰ ਪਿੰਕ ਨਹੀਂ ਹੈਗਾ ਜੀ, ਕਲਰ ਤਾਂ ਲਾਲ ਹੈ। ਆਹ ਕੁੰਡਾ ਆਪਾਂ ਤਾਰਾਂਗੇ, ਹੁਣ ਆਪਾਂ ਇਹਨੂੰ ਬਲੈਕ ਬਣਾ ਲਵਾਂਗੇ। ਆਹ ਵਾਲੇ ਦੋ ਕੁੰਡੇ ਆ ਜਿਹੜੇ ਇਹ ਆਪਾਂ ਰੈੱਡ ਬਣਾ ਲਾਂਗੇ। 1, 2, 3, 4, 5, 6 ਕੁੰਡੇ ਫਿਰ ਆਪਾਂ ਬਲੈਕ ਬਣਾ ਲਏ। ਦੋ ਕੁੰਡੇ ਆਪਾਂ ਫਿਰ ਰੈੱਡ ਬਣਾ ਲਏ।